ਪੰਜਾਬ ਦੇ ਵਿੱਚ ਮੁੜ ਤੋਂ ਕਰੋਨਾ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਨੇ। ਅਜਿਹੇ ਦੇ ਵਿੱਚ ਮੋਹਾਲੀ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਕਰੋਨਾ ਦਾ ਨਵਾਂ ਮਾਮਲਾ ਸਾਹਮਣੇ ਆਇਆ। ਫਿਰੋਜ਼ਪੁਰ ਦਾ ਰਹਿਣ ਵਾਲਾ ਇੱਕ ਨੌਜਵਾਨ ਜੋ ਕਿ ਅੰਬਾਲਾ ਦੇ ਵਿੱਚ ਕੰਮ ਕਰਦਾ ਸੀ, ਉਹ ਉੱਥੇ ਬਿਮਾਰ ਹੋ ਗਿਆ ਅਤੇ ਉਹ ਜਦੋਂ ਆਪਣੇ ਘਰ ਫਿਰੋਜ਼ਪੁਰ ਵਾਪਸ ਗਿਆ ਤਾਂ ਉਸਨੇ ਟੈਸਟ ਕਰਵਾਇਆ ਤਾਂ ਉਹ ਕਰੋਨਾ ਪੋਜ਼ਿਟਿਵ ਨਿਕਲਿਆ। ਇਸ ਤੋਂ ਬਾਅਦ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਕਿ ਕਰੋਨਾ ਦੇ ਵੱਧ ਰਹੇ ਮਾਮਲਿਆਂ ਨੂੰ ਦੇਖਦੇ ਹੋਏ ਪੁਖਤਾ ਪ੍ਰਬੰਧ ਕੀਤੇ ਜਾਣ। ਇਸੇ ਦੇ ਚਲਦਿਆਂ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰਾਂ ਅਤੇ ਸਟਾਫ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਕਿ ਮਰੀਜ਼ਾਂ ਨੂੰ ਇਲਾਜ ਕਰਵਾਉਣ ਸਮੇਂ ਕਿਸੇ ਪ੍ਰਕਾਰ ਦੀ ਕੋਈ ਵੀ ਦਿੱਕਤ ਨਾ ਆਵੇ। ਇਸ ਮੌਕੇ ਤੇ ਡਾਕਟਰ ਪ੍ਰਦੀਪ ਕੁਮਾਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਵਾਇਰਸ ਪਹਿਲਾਂ ਵਰਗਾ ਨਹੀਂ ਹੈ। ਇਸ ਮੌਕੇ ਤੇ ਡਾਕਟਰ ਪ੍ਰਦੀਪ ਕੁਮਾਰ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ, ਆਓ ਸੁਣਦੇ ਹਾਂ।
ਡਾਕਟਰ ਸਾਹਿਬ, ਲੋਕਾਂ ਨੂੰ ਫਿਰ ਇੱਕ ਡਰ ਪੈ ਗਿਆ ਹੈਗਾ ਕਰੋਨਾ ਦਾ। ਸਰਕਾਰ ਵੱਲੋਂ ਬੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹ ਲੋਕਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ, ਤੇ ਮੋਗਾ ਸਰਕਾਰੀ ਹਸਪਤਾਲ ਦੀ ਗੱਲ ਕਰੀਏ ਤੇ ਕਰੋਨਾ ਨੂੰ ਲੈ ਕੇ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ?
ਦੇਖੋ, ਮੈਂ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਜਿਹੜਾ ਹੁਣ ਕਰੋਨਾ ਦਾ ਵੇਰੀਐਂਟ ਹੈ, ਉਹ ਬੜਾ ਮਾਈਲਡ ਵੇਰੀਐਂਟ ਹੈ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੇ ਕਿਸੇ ਨੂੰ ਵੀ ਕੋਈ ਇੱਦਾਂ ਦੇ ਸਿੰਪਟਮਸ ਲੱਗਦੇ ਹੈ, ਜਿੱਦਾਂ ਕਿ URC type, ਕਿ ਗਲਾ ਖਰਾਬ, ਜ਼ੁਕਾਮ, ਖਾਂਸੀ ਜਾਂ ਬੁਖਾਰ ਹੋਣਾ, ਤਾਂ ਉਹ ਆਪਣਾ ਚੈੱਕਅਪ ਇੱਥੇ ਆ ਕੇ ਕਰਵਾ ਸਕਦਾ। ਸਾਡੇ ਕੋਲ ਇਹਦੇ ਪੂਰੇ ਇੰਤਜ਼ਾਮ ਹੈ, ਕਿਉਂਕਿ ਇਹ ਮਾਈਲਡ ਵੇਰੀਐਂਟ ਹੈ, ਇਸ ਕਰਕੇ ਹਾਲੇ ਤੱਕ ਲੋਕਾਂ ਨੂੰ ਇਹਦੇ ਤੋਂ ਕੋਈ ਡਰਨ ਦੀ ਲੋੜ ਨਹੀਂ, ਕਿਉਂਕਿ ਸਾਡੇ ਕੋਲ ਇਹਦਾ ਇੰਤਜ਼ਾਮ ਪੂਰਾ ਹੈਗਾ। ਜੇ ਇਨ ਕੇਸ ਕੋਈ ਕਿਸੇ ਨੂੰ ਵੀ ਕੋਈ ਤਕਲੀਫ ਹੈ ਇਸ ਤਰ੍ਹਾਂ ਦੀ, ਤਾਂ ਉਹ ਆ ਕੇ ਆਪਣੀ ਡਾਕਟਰੀ ਉਪਚਾਰ ਕਰਵਾ ਸਕਦਾ ਅਤੇ ਸਹਾਇਤਾ ਲੈ ਸਕਦਾ।
ਜਿਸ ਤਰੀਕੇ ਨਾਲ ਟੈਸਟਿੰਗ ਸਾਰੇ ਪੰਜਾਬ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਅੱਜਕੱਲ੍ਹ ਫ੍ਰੀ ਕੀਤੀ ਹੋਈ ਹੈਗੀ ਹੈ, ਐਕਸਰੇ ਫ੍ਰੀ ਹੈਗੇ ਨੇ, ਮੈਡੀਸਨ ਫ੍ਰੀ ਦਿੱਤੀ ਜਾ ਰਹੀ ਹੈ, ਆਮ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਦੇਖੋ, ਅਸੀਂ ਟਾਈਮ ਟੂ ਟਾਈਮ ਜਿਹੜੀ ਹੈ ਕਿ ਐਡਵਾਈਜ਼ਰੀ ਜਾਰੀ ਕਰਦੇ ਹਾਂ ਮੀਡੀਆ ਦੇ ਥਰੂ ਵੀ, ਅਤੇ ਪੇਸ਼ੈਂਟਸ ਨੂੰ ਡਾਕਟਰਸ ਵੀ ਇਹ ਐਜੂਕੇਟ ਕਰਦੇ ਰਹਿੰਦੇ ਆ ਕਿ ਜਿਹੜੀਆਂ ਜਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਜਿੱਦਾਂ ਕਿ ਹੁਣ ਗਰਮੀ ਤੋਂ ਬਚਾਅ ਕਿੱਦਾਂ ਕਰਨਾ ਹੈ, ਜੇ ਲੂ ਵਗੈਰਾ ਤੋਂ ਬਚਾਅ ਕਿੱਦਾਂ ਕਰਨਾ ਹੈ, ਅਤੇ ਹੋਰ ਜਿਹੜੀਆਂ ਵੀ ਟਾਈਮ ਟੂ ਟਾਈਮ ਕੋਈ ਵੀ ਪ੍ਰੋਬਲਮਸ, ਬਿਮਾਰੀਆਂ ਆਉਂਦੀਆਂ, ਉਹਨਾਂ ਬਾਰੇ ਜਾਗਰੂਕਤਾ ਦਿੱਤੀ ਜਾਂਦੀ ਹੈ। ਅਤੇ ਜਿੱਦਾਂ ਕਿ ਅੱਜ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਉਹਦੀ ਰੈਲੀ ਸਾਡੇ ਜਿਹੜੇ ਮੈਡੀਕਲ ਸਟੂਡੈਂਟਸ ਹੈ, ਨਰਸਿੰਗ ਸਟੂਡੈਂਟ ਹੈ ਅਤੇ ਹੋਰ ਨਰਸਿੰਗ ਸਟਾਫ ਹੈ, ਫਾਰਮੇਸੀ ਸਟਾਫ ਹੈ, ਡਾਕਟਰ ਸਾਹਿਬਾਨ, ਸਾਰਿਆਂ ਦੀ ਮਦਦ ਨਾਲ ਉਹ ਕੱਢੀ ਹੈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਇਹਦੇ।
Sky News Punjab ਦੇ ਲਈ ਮੋਗਾ ਤੋਂ ਹਰਪਾਲ ਸਿੰਘ ਦੀ ਰਿਪੋਰਟ।